ਨਾਲ ਇਹ ਗੁਰੂਆਂ ਦੀਆਂ ਗੱਲਾਂ ਕਰਨਗੇ? ਇਹਨਾਂ ਚੋਂ ਬਾਂਹ ਖੜਾ ਕਰਕੇ ਮੈਨੂੰ ਇੱਕ leader ਖੜਾ ਕਹਿ ਦੇ ਵੀ ਅਸੀਂ ਗੁਰੂਆਂ ਦੀ ਗੱਲ ਕਰਨ ਵਾਲੇ ਹੈਗੇ ਆ। ਇਹ ਗੁਰੂਆਂ ਦੀ ਗੱਲ ਕਰਦੇ ਆ। ਗੁਰੂ ਉਹ ਸੀ ਜਿਨ੍ਹਾਂ ਨੇ ਆਪਦੇ ਘਰ ਉਜਾੜ ਕੇ ਲੋਕਾਂ ਦੇ ਘਰ ਬਣਾਏ। ਇਹ ਗੁਰੂਆਂ ਨੂੰ ਮੰਨਣ ਵਾਲੇ ਇਹੋ ਜਿਹੇ ਆ, ਇਹਨਾਂ ਨੇ ਲੋਕਾਂ ਦੇ ਉਜਾੜ ਕੇ ਆਪਦੇ ਘਰ ਬਣਾਏ।
ਭਗਵੰਤ ਮਾਨ ਕਹਿੰਦਾ ਹੁੰਦਾ ਸੀ, ਪੰਜਾਬੀ ਸਾਡੇ ਲੁੱਟਣ ਵੱਲੋਂ ਪਏ ਆ, ਲੁੱਟਣ ਵਾਲਾ ਚਾਹੀਦਾ।
ਤੇ ਉਹ ਲੁੱਟੀ ਤਾਂ ਜਾਂਦਾ ਹੁਣ।
ਭਗਵੰਤ ਮਾਨ ਦੀ ਜਿਹੜੀ ਕਮੇਡੀ ਸੀ, ਉਹ ਐਤਕੀ ਪੂਰੀ ਸਫਲ ਹੋ ਗਈ।
ਵੇਖੋ, ਗੱਲ ਇਸ ਤਰ੍ਹਾਂ ਦੀ ਆ, ਉਹਨੇ ਵਿਚਾਰੇ ਨੇ ਪੂਰਾ ਆਪਦਾ ਜ਼ੋਰ ਲਾਇਆ, ਰਹਿੰਦੇ ਖੁੰਦੇ ਹੋਰ ਕਲਾਕਾਰ ਚੱਕੇ, ਹੋਰ ਵੱਡੇ ਵੱਡੇ ਬੰਦੇ ਉਹਨੇ ਲਿਆਂਦੇ। ਹੁਣ ਉਹ ਕਹਿੰਦਾ ਵੀ ਪੰਜਾਬ ਦੇ ਲੋਕਾਂ ਨੂੰ ਕੋਈ ਲੁੱਟਣ ਵਾਲਾ ਚਾਹੀਦਾ, ਤੇ ਲੁੱਟ ਤਾਂ ਉਹਨੇ ਲਿਆ, ਇਹਦੇ ਵਿੱਚ ਸ਼ੱਕ ਤਾਂ ਕੋਈ ਨਹੀਂਗਾ। ਹੁਣ ਰੌਲਾ ਇਹ ਆ ਵੀ ਜਿਹੜਾ ਆਪਦੀਆਂ ਪ੍ਰਾਪਰਟੀਆਂ ਬਣਾਈ ਜਾਂਦਾ, ਲੋਕਾਂ ਦੇ ਘਰ ਉਜਾੜੂਗਾ। ਸਭ ਤੋਂ ਵੱਡੀ ਉਹਦੀ ਰਿੰਗ ਜਿਹੜੀ ਉਹਨੇ ਆਪਦੇ, ਕਹਿੰਦੇ ਉਹਦੀ ਵਾਈਫ ਦੇ ਰਿੰਗ ਕਰੋੜਾਂ ਦੀ ਪਾਈ ਆ। ਹੁਣ ਲੋਕ ਕਹਿਣਗੇ ਸਬੂਤ ਲਿਆਓ। ਅੱਛਾ, ਉਹ ਹੀਰੇ ਦੀ ਲੋਕ ਫੋਟੋਆਂ ਪਾ ਰਹੇ ਆ, ਸਬੂਤ ਸਾਨੂੰ ਕਹਿੰਦੇ ਆ, ਤੁਸੀਂ ਸਬੂਤ ਲਿਆਓ ਵੀ ਉਹ 1 ਕਰੋੜ ਦੀ ਨਹੀਂ ਗੀ। ਇਹ ਅਸੀਂ ਕਿਵੇਂ ਯਕੀਨ ਕਰੀਏ ਭਗਵੰਤ ਮਾਨ ਤੇ? ਮੈਨੂੰ ਤੁਸੀਂ ਦੱਸੋ, ਇਹ ਕਹਿੰਦਾ ਵੀ ਪਹਿਲਾ ਮੁੱਖ ਮੰਤਰੀ ਆ ਜਿਹੜਾ ਪਜਾਮਾ ਲਬੇੜੀ ਫਿਰਦਾ। ਇਹ ਕਹਿੰਦਾ ਵੀ ਪਹਿਲਾ ਮੁੱਖ ਮੰਤਰੀ ਜਿਹੜਾ ਪਾਣੀ ਦੇ ਵਿੱਚ ਵੜਿਆ, ਬਹਿ ਕੇ ਕਰਕੇ ਚਾਰ ਪੰਜ ਗੱਲਾਂ, ਗਨਮੈਨ ਪਰੇ ਕਰ ਦਿੰਦਾ, ਆਪ ਗੱਲਾਂ ਕਰੀ ਜਾਂਦਾ। ਮੁੱਖ ਮੰਤਰੀ ਨੂੰ ਅਸੀਂ ਤਾਂ ਹੱਥ ਨਹੀਂ ਪਾ ਸਕਦੇ, ਰੱਬ ਤਾਂ ਪਾਊਗਾ। ਸਾਰਿਆਂ ਦੀਆਂ ਹੀ ਆਉਣ ਵਾਲੇ ਸਮੇਂ ਦੇ ਵਿੱਚ ਵੈਣ ਪੈਣਗੇ। ਪਰ ਯਾਦ ਰੱਖਿਆ ਜੇ, ਇਹ ਪੰਜਾਬ ਦੇ ਲੋਕ ਆ, ਭੋਲੇ ਭਾਲੇ ਲੋਕ ਆ। ਸਭ ਤੋਂ ਵੱਡੀ ਗੱਲ ਤੇ ਇਹ ਆ ਵੀ ਗੱਲਾਂ 'ਚ ਆ ਕੇ ਵੋਟਾਂ ਪਾ ਦਿੱਤੀਆਂ ਇਹਨਾਂ ਨੇ। ਜਿਹੜਾ ਤੁਸੀਂ ਲੋਲੀਪੋਪਾਂ ਦੀ ਗੱਲ ਕੀਤੀ ਸੀ, ਉਹ ਲੋਲੀਪੋਪ ਹੁਣ ਚੱਟੀ ਜਾਣ। 300 ਯੂਨਿਟ ਵਾਲਾ, ਫ੍ਰੀ ਬੱਸਾਂ ਵਾਲਾ, 1000 ਰੁਪਈਆ, ਘਰ ਘਰ ਰਾਸ਼ਨ ਪਹੁੰਚਦਾ, ਕੀ ਕਰੀਏ ਉਹਦਾ? ਉਹ ਮੈਂ ਗੋਰਾ ਹੀ ਸੀ, ਇੱਧਰ ਆ ਕੇ ਕਾਲਾ ਹੋ ਗਿਆ। ਉਹ ਮੈਂ ਇੰਗਲਿਸ਼ ਭੁੱਲ ਗਿਆ, ਇੱਧਰ ਆ ਗਿਆ। ਸਾਰੇ ਗੋਰੇ ਹੀ ਇੱਧਰ ਆਏ ਬੈਠੇ। ਆਓ ਵੀ ਭਾਈ, ਉਰੇ ਆ, ਤੂੰ ਤਾਂ ਵਾਕਈ ਗੋਰਾ, ਉਰੇ ਆ। ਆ ਵੀ ਗੋਰਾ ਸੀ, ਆਵੇ ਇੱਧਰ ਆ ਕੇ ਵੀ ਕਾਲਾ ਹੋਣ ਲੱਗ ਗਿਆ। ਇਹ ਬਾਹਰੋਂ ਹੀ ਆਇਆ, ਕਿਹੜੀ ਕੰਟਰੀ ਚੋਂ ਆਇਆ? ਇੰਗਲਿਸ਼ ਚ ਦੱਸ। ਇਹ ਇੰਗਲਿਸ਼ ਫੋਰਨ ਚੋਂ ਆਇਆ। ਬਾਈ ਜੀ, ਕਿਹੜੀ ਇਹ ਨਾ ਗੱਲ, ਆਪਦਾ ਪਰਿਵਾਰ ਤੇ ਤਾਂ ਬਾਹਰ ਫਿਰਦਾ।
ਤੁਸੀਂ ਵੇਖ ਰਹੇ ਹੋ ਸੱਚ ਦੀ ਪੜਤਾਲ, ਮੈਂ ਤੁਹਾਡਾ ਆਪਣਾ ਤਾਰ ਸਿੰਘ ਜੀ ਤਾਰਾ। ਅੱਜ ਸਾਡੇ ਨਾਲ vishabhDeep ਜੀ ਫਾਜ਼ਿਲਕਾ ਸਾਡੇ ਨਾਲ ਨੇ। ਪਰਵਿੰਦਰ ਸਿੰਘ ਜੀ Chhota ਦੇ ਜੋ ਨਸ਼ੇ ਨੂੰ ਲੈ ਕੇ ਮੁਹਿੰਮ ਵਿੱਢੀ ਗਈ ਸੀ, ਉਹਦੇ ਵੱਲੋਂ ਸੰਘਰਸ਼ ਕੀਤਾ ਗਿਆ। ਅੱਜ ਸਾਡੇ ਨਾਲ ਵੀਰ ਉਹਦੇ ਸ਼ਾਮਲ ਹੋਏ ਨੇ। vishavDeep ਫਾਜ਼ਿਲਕਾ ਸਾਡੇ ਨਾਲ ਨੇ। ਆਮ ਹੀ ਤੁਸੀਂ ਵੇਖਦੇ ਹੋ ਸੁਰਖੀਆਂ ਦੇ ਵਿੱਚ ਇਹ ਬਹੁਤ ਹੀ ਮਸ਼ਹੂਰ ਹਨ ਵੀਰ। ਆਮ ਹੀ ਸਰਕਾਰ ਦੇ ਨਾਲ ਟੱਕਰ ਲੈਂਦੇ ਰਹਿੰਦੇ ਨੇ। ਸਰਕਾਰ ਹੋਵੇ ਚਾਹੇ ਕੋਈ ਹੋਵੇ, ਇਹ ਲੋਕ ਸੱਚਾਈ ਤੇ ਲੜਨ ਵਾਲਾ ਵੀਰ ਆ ਸਾਡਾ। ਹਰ ਵਕਤ ਵੇਖੋਗੇ ਸੱਚਾਈ ਤੇ ਨਿੱਤ ਇੱਕ ਨਾ ਇੱਕ ਕਿਸੇ ਟੌਪਿਕ ਤੇ ਇਹ ਵੀਡੀਓ ਪਾਉਂਦੇ ਨੇ। ਅੱਜ ਸਾਡੇ ਨਾਲ ਨੇ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ। ਜਿੰਨੇ ਤੁਹਾਡੇ ਚੈਨਲ ਨਾਲ ਜੁੜੇ ਆ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜਿਹੜੀ ਸਾਡੀ ਨੌਜਵਾਨੀ ਹੈ ਦਿਨੋਂ ਦਿਨ ਨਸ਼ੇ ਦੇ ਵਿੱਚ ਗਰਕਦੀ ਜਾ ਰਹੀ ਹੈ।
ਜੀ, ਜੀ
ਸਰਕਾਰਾਂ ਜਦੋਂ ਵੀ ਆਉਂਦੀਆਂ ਲੋਲੀਪੋਪ ਦਿੰਦੀਆਂ ਸਾਨੂੰ, ਸਰਕਾਰ ਬਣਾਉਣੀ ਹੁੰਦੀ ਆ, ਸਰਕਾਰ ਕੋਲ ਇੱਕ ਟੌਪਿਕ ਹੁੰਦਾ, ਜਿਵੇਂ ਇਹਨਾਂ ਨੇ ਐਤਕੀ ਆਮ ਆਦਮੀ ਪਾਰਟੀ ਨੇ ਲਿਆ ਸੀ ਟੌਪਿਕ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਨੂੰ ਲੈ ਕੇ ਵੀ ਅਸੀਂ ਇਨਸਾਫ ਦਵਾ ਦਾਂਗੇ, ਕਿਉਂਕਿ ਪੰਜਾਬੀ ਲੋਕ ਸਾਡੇ ਐਡੇ ਹੀ ਭੋਲੇ ਲੋਕ ਹੈ, ਇਹਨਾਂ ਨੂੰ ਲਾਉਣਾ ਬਹੁਤ ਸੌਖਾ ਪਿੱਛੇ ਆ।
ਜੀ ਜੀ ਜੀ।
ਇਹ ਸ਼ਾਇਦ ਤੁਸੀਂ ਮਾਨ ਸਾਹਿਬ ਦੇ ਸਪੀਚਾਂ ਸੁਣੀਆਂ।
ਇਸ ਗੱਲ ਦਾ ਜਵਾਬ ਲੈ ਲਓ, ਫਿਰ ਨਾਲ ਤੁਸੀਂ ਉਹ ਵੀ ਕਰੀ ਚੱਲਿਆ ਜੀ।
ਓਕੇ।
ਜਿਹੜੀ ਗੱਲ ਭਾਈ ਸਾਹਿਬ ਤੁਸੀਂ ਕਿਹਾ ਵੀ ਇਹਨਾਂ ਨੇ ਬੇਅਦਬੀ ਦਾ ਮੁੱਦਾ ਬਣਾ ਲਿਆ, ਬੇਅਦਬੀ ਦਾ ਇਨਸਾਫ ਦੇਣਾ ਹੁੰਦਾ ਤਾਂ ਭਗਵੰਤ ਮਾਨ ਜਿਸ ਦਿਨ ਐਮਪੀ ਸੀ ਇਹ ਕਹਿੰਦਾ ਭਾਈ ਵੀ ਅਕਾਲੀਆਂ ਦੀ ਸਰਕਾਰ ਵਿੱਚ ਬੇਅਦਬੀ ਹੋਈ ਆ, ਪਰ ਆਪਾਂ ਨੂੰ ਸਾਰਿਆਂ ਨੂੰ ਇੱਕ ਮਿੱਕ ਹੋ ਕੇ ਪੜਤਾਲ ਕਰਨੀ ਚਾਹੀਦੀ, ਆਪਾਂ ਇੱਕ ਦੂਜੇ ਤੇ ਤੰਜ ਨਾ ਕਸੀਏ। ਜਿਸ ਦਿਨ ਕਾਂਗਰਸ ਦੀ ਸਰਕਾਰ ਸੀ ਉਹਦੇ ਅਕਾਲੀ ਦਲ ਕਹਿੰਦਾ, ਤੇ ਉਸ ਤੋਂ ਬਾਅਦ ਆ ਭਗਵੰਤ ਮਾਨ ਵੀ ਕਹਿੰਦਾ ਕਿ ਆਓ ਭਾਈ ਆਪਾਂ ਪੜਤਾਲ ਕਰੀਏ। ਪਰ ਇਹ ਸਾਰੇ ਦੇ ਸਾਰੇ ਇੱਕ ਦੂਜੇ ਤੇ ਤੰਜ ਕੱਸਦੇ ਰਹੇ ਆ। ਜਿਵੇਂ ਕਹਿ ਲਓ ਨਾ ਇੱਕ ਮੌਕਾ ਭਾਲਦੇ ਹੁੰਦੇ ਆ ਕਿ ਆਖੇ ਭੰਡਾ ਭਟੋਰੀ ਆ ਕਿੰਨਾ ਕੁ ਭਾਰ, ਇੱਕ ਮੁੱਠੀ ਚੱਕ ਲਾ ਦੂਜੀ ਤਿਆਰ। ਇਹ ਤਿਆਰ ਬੈਠਿਆ ਵੀ ਇਹ ਡਿੱਗੇ ਤੇ ਅਸੀਂ ਆਈਏ। ਇਹ ਭਾਈ ਸਾਹਿਬ ਇਹਨਾਂ ਦੀਆਂ ਸੋਚਾਂ, ਇਹਨਾਂ ਨੂੰ ਲੋਕਾਂ ਨਾਲ ਕੁਛ ਨਹੀਂ, ਇਹਨਾਂ ਨੂੰ ਗੁਰੂਆਂ ਨਾਲ ਕੁਛ ਨਹੀਂ। ਨਾਲ ਇਹ ਗੁਰੂਆਂ ਦੀਆਂ ਗੱਲਾਂ ਕਰਨਗੇ, ਇਹਨਾਂ ਚੋਂ ਬਾਂਹ ਖੜਾ ਕਰਕੇ ਮੈਨੂੰ ਇੱਕ leader ਖੜਾ ਕਹਿ ਦੇ ਵੀ ਅਸੀਂ ਗੁਰੂਆਂ ਦੀ ਗੱਲ ਕਰਨ ਵਾਲੇ ਹੈਗੇ ਆ। ਮੈਂ ਇੱਕੋ ਸਵਾਲ ਦੇ ਕਹੂੰਗਾ ਕਿ ਭਾਈ ਤੇਰੀ ਆਹ ਪ੍ਰਾਪਰਟੀ ਕਿੱਥੋਂ ਆਈ ਆ, ਬਸ ਇੰਨਾ ਮੈਨੂੰ ਕੰਮ ਚਾਹੀਦਾ। ਇਹ ਗੁਰੂਆਂ ਦੀ ਗੱਲ ਕਰਦੇ ਆ, ਗੁਰੂ ਉਹ ਸੀ ਜਿਨ੍ਹਾਂ ਨੇ ਆਪਦੇ ਘਰ ਉਜਾੜ ਕੇ ਲੋਕਾਂ ਦੇ ਘਰ ਬਣਾਏ। ਇਹ ਗੁਰੂਆਂ ਨੂੰ ਮੰਨਣ ਵਾਲੇ ਇਹੋ ਜਿਹੇ ਆ, ਇਹਨਾਂ ਨੇ ਲੋਕਾਂ ਦੇ ਉਜਾੜ ਕੇ ਆਪਦੇ ਘਰ ਬਣਾਏ।
ਭਗਵੰਤ ਮਾਨ ਕਹਿੰਦਾ ਹੁੰਦਾ ਸੀ ਪੰਜਾਬੀ ਸਾਡੇ ਲੁੱਟਣ ਵੱਲੋਂ ਪਏ ਆ, ਲੁੱਟਣ ਵਾਲਾ ਚਾਹੀਦਾ।
ਤੇ ਉਹ ਲੁੱਟੀ ਤਾਂ ਜਾਂਦਾ ਹੁਣ ਜੀ।
ਠੀਕ ਹੈ, ਤੇ ਉਹ ਕਹਿੰਦਾ ਸੀ ਜਿਹੜੇ ਪੰਜਾਬੀ ਆ ਲੁੱਟਣ ਵਾਲਾ ਚਾਹੀਦਾ, ਲੁੱਟ ਲਏ। ਭਗਵੰਤ ਮਾਨ ਦੀ ਜਿਹੜੀ ਕਮੇਡੀ ਸੀ ਉਹ ਐਤਕੀ ਪੂਰੀ ਸਫਲ ਹੋ ਗਈ।
ਬਿਲਕੁਲ। ਵੇਖੋ ਗੱਲ ਇਸ ਤਰ੍ਹਾਂ ਦੀ ਆ, ਉਹਨੇ ਵਿਚਾਰੇ ਨੇ ਪੂਰਾ ਆਪਦਾ ਜ਼ੋਰ ਲਾਇਆ, ਰਹਿੰਦੇ ਖੁੰਦੇ ਹੋਰ ਕਲਾਕਾਰ ਚੱਕੇ, ਹੋਰ ਵੱਡੇ ਵੱਡੇ ਬੰਦੇ ਉਹਨੇ ਲਿਆਂਦੇ। ਹੁਣ ਉਹ ਕਹਿੰਦਾ ਵੀ ਪੰਜਾਬ ਦੇ ਲੋਕਾਂ ਨੂੰ ਕੋਈ ਲੁੱਟਣ ਵਾਲਾ ਚਾਹੀਦਾ, ਤੇ ਲੁੱਟ ਤਾਂ ਉਹਨੇ ਲਿਆ, ਇਹਦੇ ਵਿੱਚ ਸ਼ੱਕ ਤਾਂ ਕੋਈ ਨਹੀਂਗਾ। ਹੁਣ ਰੌਲਾ ਇਹ ਆ ਵੀ ਜਿਹੜਾ ਆਪਦੀਆਂ ਪ੍ਰਾਪਰਟੀਆਂ ਬਣਾਈ ਜਾਂਦਾ, ਲੋਕਾਂ ਦੇ ਘਰ ਉਜਾੜੂਗਾ। ਸਭ ਤੋਂ ਵੱਡੀ ਉਹਦੀ ਰਿੰਗ ਜਿਹੜੀ ਉਹਨੇ ਆਪਦੇ ਕਹਿੰਦੇ ਉਹਦੀ ਵਾਈਫ ਦੇ ਰਿੰਗ ਕਰੋੜਾਂ ਦੀ ਪਾਈ ਆ। ਹੁਣ ਲੋਕ ਕਹਿਣਗੇ ਸਬੂਤ ਲਿਆਓ। ਅੱਛਾ, ਉਹ ਹੀਰੇ ਦੀ ਲੋਕ ਫੋਟੋਆਂ ਪਾ ਰਹੇ ਆ, ਸਬੂਤ ਸਾਨੂੰ ਕਹਿੰਦੇ ਆ, ਤੁਸੀਂ ਸਬੂਤ ਲਿਆਓ ਵੀ ਉਹ 1 ਕਰੋੜ ਦੀ ਨਹੀਂ ਗੀ। ਇਹ ਅਸੀਂ ਕਿਵੇਂ ਯਕੀਨ ਕਰੀਏ ਭਗਵੰਤ ਮਾਨ ਤੇ?
ਜੇ ਲੋਕ ਸਬੂਤ ਨਹੀਂ ਦੇ ਸਕਦੇ ਮਾਨ ਸਾਹਿਬ ਸਬੂਤ ਦੇ ਦੇਣ।
ਮਾਨ ਸਾਹਿਬ ਸਬੂਤ 3 ਲੱਖ ਦੇ ਬੂਟਾਂ ਤੇ ਦੇਤਾ ਉਹਨੇ। ਮੈਨੂੰ ਤੁਸੀਂ ਦੱਸੋ, ਇਹ ਕਹਿੰਦਾ ਵੀ ਪਹਿਲਾ ਮੁੱਖ ਮੰਤਰੀ ਆ ਜਿਹੜਾ ਪਜਾਮਾ ਲਬੇੜੀ ਫਿਰਦਾ, ਪਹਿਲਾ ਮੁੱਖ, ਲੈ ਹੱਸਣ ਵਾਲੀ ਗੱਲ ਨਹੀਂ ਯਾਰ, ਗੱਲ ਸੱਚਾਈ ਆ। ਇਹ ਕਹਿੰਦਾ ਵੀ ਪਹਿਲਾ ਮੁੱਖ ਮੰਤਰੀ ਜਿਹੜਾ ਪਾਣੀ ਦੇ ਵਿੱਚ ਵੜਿਆ, ਬਹਿ ਕੇ ਕਰਕੇ 4-5 ਗੱਲਾਂ ਗਨਮੈਨ ਪਰੇ ਕਰ ਦਿੰਦਾ, ਆਪ ਗੱਲਾਂ ਕਰੀ ਜਾਂਦਾ। ਤੇ ਮੁੱਖ ਮੰਤਰੀ ਇਹ ਵੀ ਪਹਿਲਾਂ ਹੀ ਆ ਜਿਹਨੇ 3 ਲੱਖ ਰੁਪਏ ਦੇ ਬੂਟ ਪਾਏ ਆ।
Sarkar ਦਾ ਕੰਮ ਸਾਰਿਆਂ ਨੂੰ ਭੁਗਤਣਾ ਪੈ ਰਿਹਾ, ਪ੍ਰਸ਼ਾਸਨ ਨੂੰ ਅਲੱਗ ਭੁਗਤਣਾ ਪੈ ਰਿਹਾ, ਤੁਹਾਡੇ ਮੇਰੇ ਵਰਗਿਆਂ ਨੂੰ ਅਲੱਗ ਭੁਗਤਣਾ ਪੈ ਰਿਹਾ, ਤੇ ਭਗਵੰਤ ਮਾਨ ਏਸੀ ਅੱਗੇ ਪਿਆ ਤੇ ਲੋਕ ਇੱਥੇ ਚਾਨਣੀਆਂ ਦੀ ਧੁੱਪ ਥੱਲੇ ਬੈਠੇ ਆ, ਵੀ ਚਾਨਣੀਆਂ ਦੇ ਵਿੱਚ ਦੀ ਵੀ ਧੁੱਪ ਪੈਂਦੀ ਆ। ਲੋਕਾਂ ਦਾ ਕੱਪੜੇ ਐ ਹੋ ਗਏ ਸੀ ਜਿਵੇਂ ਛਾਲ ਮਾਰ ਕੇ ਆਏ ਹੁੰਦੇ ਬਾਹਰ। ਪਰ ਇਹ ਭਗਵੰਤ ਮਾਨ ਨੂੰ ਕੋਈ ਪਰਵਾਹ ਨਹੀਂ ਲੋਕਾਂ ਦੀ। ਮੇਨ ਮਕਸਦ ਨਸ਼ੇ ਦੀ ਆ। ਇਹ ਕਹਿੰਦਾ ਅਸੀਂ ਲਾਟਾਂ ਬੜੀਆਂ ਉੱਚੀਆਂ ਹੋਈਆਂ, ਤੇ ਹੁਣ ਇਹਨੂੰ ਕਹ ਕਰ ਬੁਝਾ ਲਾਟਾਂ। ਕੋਈ ਲਾਟਾਂ ਨਹੀਂ ਬੁਝਾਈਆਂ ਇਹਨਾਂ ਨੇ, ਕੋਈ ਕੱਖ ਨਹੀਂ ਕੀਤਾ, ਇਹਨਾਂ ਨੂੰ ਲੋਕਾਂ ਦੀ ਕੋਈ ਪਰਵਾਹ ਨਹੀਂ।
ਘਰਾਂ ਦੇ ਚਿਰਾਗ ਬੁਝਦੇ ਜਾ ਰਿਹਾ ਕਹਿ ਦਿੰਦਾ ਸੀ, ਮਾਵਾਂ ਰੋਂਦੀਆਂ, ਗਲੀਆਂ ਦੇ ਵਿੱਚ ਵੈਣ ਪਾਉਂਦੀਆਂ ਫਿਰਦੀਆਂ ਭੈਣਾਂ, ਯਾਨੀ ਕਿ ਇਹ ਭਗਵੰਤ ਮਾਨ ਦੀ speech ਹੁੰਦੀ ਸੀ ਤੇ ਉਹੀ ਭੈਣਾਂ, ਉਹੀ ਲੋਕ ਹੈ ਜਿਹੜੇ ਹੁਣ ਵੀ ਵੈਣ ਪੈ ਰਿਹਾ। ਹੁਣ ਕਿਹੜਾ ਵੈਣ ਬੰਦ ਹੋ ਗਏ?
ਆਜੋ ਮਹਾਰਾਜ,
ਹੁਣ ਕਿਹੜਾ ਵੈਣ ਬੰਦ ਹੋ ਗਏ?
ਜਿਹੜੇ ਵੈਣ ਆ ਵੱਡੇ ਬਾਈ ਜੀ, ਉਹ ਪੈਂਦੇ ਰਹਿਣੇ, ਕਿਉਂਕਿ ਉਹ ਵੈਣ ਲੋਕਾਂ ਦੇ ਘਰਾਂ 'ਚ ਪੈਂਦੇ ਆ, ਭਗਵੰਤ ਮਾਨ ਦੇ ਨਹੀਂ ਪੈਂਦੇ। ਜਿਸ ਦਿਨ ਇਹਦੇ ਘਰੇ ਵੈਣ ਪਏ, ਉਸ ਦਿਨ ਇਹਨਾਂ ਨੂੰ ਪਤਾ ਲੱਗੂ। ਰੱਬ ਨਾ ਕਰੇ, ਪਰ ਰੱਬ ਸੱਚਾਈ ਤੇ ਖੜਾ ਹੁੰਦਾ। ਮੁੱਖ ਮੰਤਰੀ ਨੂੰ ਅਸੀਂ ਤਾਂ ਹੱਥ ਨਹੀਂ ਪਾ ਸਕਦੇ, ਰੱਬ ਤਾਂ ਪਾਊਗਾ। ਸਾਰਿਆਂ ਦੀਆਂ ਹੀ ਆਉਣ ਵਾਲੇ ਸਮੇਂ ਦੇ ਵਿੱਚ ਵੈਣ ਪੈਣਗੇ। ਪਰ ਯਾਦ ਰੱਖਿਆ ਜੇ, ਇਹ ਪੰਜਾਬ ਦੇ ਲੋਕ ਆ, ਭੋਲੇ ਭਾਲੇ ਲੋਕ ਆ। ਸਭ ਤੋਂ ਵੱਡੀ ਗੱਲ ਤੇ ਇਹ ਆ ਵੀ ਗੱਲਾਂ 'ਚ ਆ ਕੇ ਵੋਟਾਂ ਪਾ ਦਿੱਤੀਆਂ ਇਹਨਾਂ ਨੇ। ਜਿਹੜਾ ਤੁਸੀਂ ਲੋਲੀਪੋਪਾਂ ਦੀ ਗੱਲ ਕੀਤੀ ਸੀ, ਉਹ ਲੋਲੀਪੋਪ ਹੁਣ ਚੱਟੀ ਜਾਣ। 300 ਯੂਨਿਟ ਵਾਲਾ, ਫ੍ਰੀ ਬੱਸਾਂ ਵਾਲਾ, 1000 ਰੁਪਈਆ, ਘਰ ਘਰ ਰਾਸ਼ਨ ਪਹੁੰਚਦਾ, ਕੀ ਕਰੀਏ ਉਹਦਾ? ਮੈਂ ਇਹ ਕਹਿਣਾ ਵੀ ਜੇਕਰ ਇਹ ਵਿਅਕਤੀ ਘਰ ਘਰ ਰਾਸ਼ਨ ਦੇਣ ਦੀ ਗੱਲ ਨਾ ਕਰੇ ਤੇ ਘਰ ਘਰ ਦੇ ਵਿੱਚ ਆਟਾ, ਰਾਸ਼ਨ, ਦਾਲ ਦੀ ਕਾਰਡ ਦੀ ਥਾਂ ਤੇ ਘਰ ਘਰ ਨੌਕਰੀ ਦੇ ਦੇ, ਸਾਡੇ ਜਿਹੜੇ ਬੱਚੇ ਸੱਤ ਸਮੁੰਦਰੋਂ ਪਾਰ ਜਾ ਰਹੇ ਉਹ ਸਾਡੇ ਕੋਲ ਰਹਿ ਜਾਣਗੇ। ਔਰ ਜਿਹੜਾ ਨਸ਼ੇ ਤੇ ਰੋਕਥਾਮ ਇਹ ਲਾਵੇ, ਇਹ ਕਵੇ ਵੀ ਜਿਹੜੇ ਏਰੀਆ ਦੇ ਵਿੱਚੋਂ ਫੜਿਆ ਗਿਆ, ਐਲਾਨ ਕਰੇ। ਕੀ ਹਾਲ ਬਾਈ ਜੀ? ਹੋਰ ਠੀਕ ਠਾਕ? ਹੋਰ ਆਜੋ। ਤੇ ਇਹ ਮਤਲਬ ਐਲਾਨ ਕਰੇ, ਪਰ ਇਹ ਕੁਛ ਨਹੀਂ, ਅਗਲਾ ਆਰਾਮ ਨਾਲ ਪਿਆ, ਉਹਨੂੰ ਕੀ ਲੋੜ? ਅੱਜ ਇਕੱਠ ਹੋਇਆ, ਪ੍ਰਸ਼ਾਸਨ ਸੀਆਈਡੀ ਆਪਦੀ ਦੇ ਦੂਗੀ ਰਿਪੋਰਟ ਬਣਾ ਕੇ ਵੀ ਫਲਾਨੇ ਬੰਦੇ ਆਏ ਆ, ਉਹ ਰਿਪੋਰਟ ਜਾਂਦੀ ਰਹੂਗੀ ਉਹਨਾਂ ਕੋਲ। ਉਹਨੂੰ ਕੀ ਪਰਵਾਹ ਕਿਸੇ ਦੀ? ਉਹਨੂੰ ਪਤਾ ਵੀ 5 ਸਾਲਾਂ ਵਾਸਤੇ ਹੈਗੇ ਆ, ਹੁਣ ਜਿਹੜਾ ਕੁਛ ਕਰੀਦਾ ਕਰ ਲਓ। ਲੋਕ ਵੀ ਅਕਾ ਦਿੰਦੇ ਆ, ਇਹ ਕਹਿੰਦੇ ਵੀ ਅਗਲੀ ਵਾਰੀ ਅਸੀਂ ਹੋਰ ਬਣਾਵਾਂਗੇ। ਉਹਨੂੰ ਕਿਉਂ ਨਹੀਂ ਕਹਿੰਦੇ ਵੀ ਅਸੀਂ ਬਣਾਈਏ ਜਿਹਨੂੰ ਮਰਜ਼ੀ, ਪਰ ਤੂੰ 5 ਸਾਲ ਸਾਡੇ ਕੰਮ ਦੇ ਜਿਹੜੇ ਸਾਨੂੰ ਕੰਮ ਦੇਣ ਦੇ ਵਾਅਦੇ ਕੀਤੇ ਸੀ। ਫ੍ਰੀ ਬਿਜਲੀਆਂ ਲੈਣੀਆਂ ਬੰਦ ਕਰ ਦਿਓ, ਉਹਦੀ ਥਾਂ ਤੇ ਨੌਕਰੀਆਂ ਮੰਗੋ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਅੱਜ ਜਿਉਂਦੇ ਇਹਨਾਂ ਦੇ ਜਾਂ ਪੋਤਰਿਆਂ ਸਮੇਂ, ਚਾਹੇ ਇਹਨਾਂ ਦੇ ਮੁੰਡਿਆਂ ਸਮੇਂ, ਇਹ ਬਿਜਲੀ ਜਿਹੜੀ ਪ੍ਰਾਈਵੇਟ ਹੋ ਜੂਗੀ ਤੇ ਫਿਰ ਇਹਨਾਂ ਦੇ ਜਿਹੜੇ ਬਿੱਲ ਆ ਨਾ, ਬਿੱਲ ਜਿਨ੍ਹਾਂ ਦੀ ਗੱਲ ਕਰਦੇ ਹੋ, ਫਿਰ ਚਿੱਪਾਂ ਵਾਲੇ ਮੀਟਰ ਹੀ ਲੱਗਣਗੇ, ਰੀਚਾਰਜ ਕਰਾ ਲਓ ਤੇ ਚਲਾ ਲਓ। ਫ੍ਰੀ ਬੱਸਾਂ ਜਿਹੜੀਆਂ ਗੱਲ ਹੋ ਰਹੀ ਆ, ਰੋਡਵੇਜ, ਇਹ ਕੰਗਾਲ ਹੋਣਗੀਆਂ, ਕਬਾੜ 'ਚ ਜਾਣਗੀਆਂ ਜੇ ਕੰਮ ਹੀ ਚੱਲਦਾ ਰਿਹਾ ਤਾਂ। ਇਹ ਇਕੱਲੀਆਂ ਇਹ ਕਬਾੜ ਨਹੀਂ ਹੋਣਗੀਆਂ, ਨਾਲ ਸਾਡੇ ਨੌਜਵਾਨਾਂ ਦਾ ਰੁਜ਼ਗਾਰ ਖਤਮ ਹੋਊਗਾ, ਨਾਲ ਲਾਈਨਮੈਨਾਂ ਦੀਆਂ ਔਰ ਜਿਹੜੇ ਜਈ ਲੱਗਦੇ ਆ ਬਿਜਲੀ ਮਹਿਕਮੇ 'ਚ, ਉਹ ਬੰਦ ਹੋਣਗੇ, ਅਗਲੇ ਫਿਰ ਉਹ ਪ੍ਰਾਈਵੇਟ ਰੱਖਣਗੇ, ਆਪਦੀ ਕੀਤੀ ਪਾਉਣਗੇ।
ਸਰਕਾਰ ਕੋਈ ਵੀ ਆਉਂਦੀ ਆ, ਸਾਡੇ ਆਪਾਂ ਪਹਿਲਾਂ ਵੀ ਸਟਾਰਟਿੰਗ 'ਚ ਗੱਲ ਕਰਕੇ ਹਟੇ ਆ, ਪੰਜਾਬੀ ਲੋਕ ਐਡੇ ਭੋਲੇ ਆ, ਕਿਉਂਕਿ ਪੰਜਾਬ ਲੁੱਟਿਆ ਹੀ ਪਹਿਲਾ ਦਿਨ ਤੋਂ ਬਹੁਤ ਜ਼ਿਆਦਾ ਗਿਆ।
ਜੀ।
ਪੰਜਾਬ ਨੂੰ ਲੁੱਟਿਆ ਲੋਕਾਂ ਨੇ ਬਹੁਤ ਜ਼ਿਆਦਾ, ਸਰਕਾਰਾਂ ਨੇ ਸਿਆਸਤ ਕਰਕੇ। ਲੋਕ ਕਹਿੰਦੇ ਅਕਾਲੀ ਖਾ ਗਏ, ਕਾਂਗਰਸ ਆ ਗਈ, ਕਾਂਗਰਸ 'ਚ ਜਾਣੀ ਕਿ ਕੈਪਟਨ ਸਾਹਿਬ ਨੇ ਗੁਟਕਾ ਫੜ ਕੇ ਕਰਦਾ, ਲੋਕਾਂ ਨੇ ਆਖਿਆ ਸ਼ਾਇਦ ਗੁਟਕਾ ਸਾਹਿਬ ਫੜ ਕੇ ਜਾਣੀ ਕਿ ਹੱਥ ਵਿੱਚ ਜਾਣੀ ਕਿ ਸਹੁੰ, ਹੱਥ ਵਿੱਚ ਗੁਟਕਾ ਫੜ ਕੇ ਜਿਹੜੇ ਬੰਦੇ ਨੇ ਸਹੁੰ ਖਾਧੀ ਆ, ਠੀਕ ਹੈ, ਸ਼ਾਇਦ ਸਾਡੇ ਏਰੀਏ ਦਾ, ਸਾਡੇ ਪੰਜਾਬ ਦਾ ਕੰਮ ਸਵਾਰ ਦੇ।
ਜੀ। ਉਹ ਤੋਂ ਲੋਗੋ ਲੈ ਕੇ ਆਇਆ ਜੀ ਮਾੜਾ ਜਿਹਾ, ਉਹ ਲੋਗੋ ਲੈ ਕੇ ਆਓ ਜੀ। ਜੀ ਹਾਂ
ਉਹ ਤਾਂ ਬਹੁਤ ਜ਼ਿਆਦਾ ਨਿਕੰਮਾ ਨਿਕਲਿਆ ਪੰਜਾਬ ਦੇ ਵਿੱਚ। ਉਦੋਂ ਬਾਅਦ ਕਹਿੰਦੇ ਕਿ ਆਮ ਆਦਮੀ ਪਾਰਟੀ ਆਉਂਦੀ ਆ, ਲੋਕ ਉਹਨਾਂ ਦੋਨਾਂ ਪਾਰਟੀਆਂ ਤੋਂ ਸਤਾਏ ਹੋਏ ਸੀ, ਇਸ ਪਾਰਟੀ ਨੂੰ ਜਾਣੀ ਕਿ ਉਹ ਲੋਕ ਲੈ ਕੇ ਆਏ ਤੇ ਇਹ ਲੋਕਾਂ ਨੂੰ ਆਹ ਰੰਗ ਵਿਖਾਇਆ।
ਜੀ। ਬਾਈ ਜੀ, ਤੁਹਾਡੀ ਗੱਲ ਇਹ ਕੀਤੀ ਆ, ਕਹਿੰਦਾ ਭੰਡਾ ਭੰਡੋਰੀ ਆ, ਕਿੰਨਾ ਕੁ ਭਾਰ, ਇੱਕ ਮੁੱਠ ਚੱਕ ਲੈ ਦੂਜੀ ਤਿਆਰ।
ਜੀ
ਆਹ ਕੀ ਆ?
ਜੀ ਜੀ ਮੈਂ
ਮੈਂ ਕਹਣਾ ਤੇ ਆਹ ਕੀ ਆ? ਬਦਲੂਗਾ ਕੀ ਇਹ ਤੇ? ਲੋਗੋ, ਲੋਗੋ ਬਦਲਣਾ।
ਜੀ ਜੀ ਜੀ
ਜਿਵੇਂ ਪਹਿਲਾਂ ਨੀਲਾ ਸੀ, ਚਿੱਟੇ ਰੰਗੇ ਕਾਲੇ ਹੋ ਗਏ, ਹੁਣ ਇਸ ਟਾਈਮ ਪੀਲੇ ਹੋ ਗਏ।
ਜੀ ਜੀ
ਬਦਲਿਆ ਕੀ? ਕਹਿੰਦਾ ਪੱਗਾਂ ਦਾ ਰੰਗ ਦੇਣਾ ਇਹਨਾਂ ਨੇ ਕੀ ਆ?
ਜੀ ਜੀ।
ਪੱਗਾਂ ਦੇ ਰੰਗ ਚੇਂਜ ਹੋਏ, ਉਹੀ leader ਇੱਧਰ ਆ ਗਏ,
ਡੰਡੇ ਉਹੀ ਆ, ਝੰਡੇ ਬਦਲੇ ਆ
ਝੰਡੇ ਬਦਲੇ ਆ, ਉਹੀ ਪਿੰਡੇ ਪਿੰਡੇ ਉਹੀ ਆ ਜਿਨ੍ਹਾਂ ਦੇ ਵੱਜਦੇ ਆ, ਉਹੀ ਅਧਿਆਪਕ, ਉਹੀ ਬੇਰੁਜ਼ਗਾਰੀ, ਉਹੀ।
ਜੀ। ਤੇ ਸਾਡੇ ਲੋਕ ਪੰਜਾਬ,
ਅੱਛਾ, ਇੱਕ ਸਭ ਤੋਂ ਛੱਡੋ ਪੁਰਾਣੀ, ਜਦੋਂ ਤਾਂ ਦੂਜੀਆਂ ਸਰਕਾਰਾਂ 'ਚ ਬਾਹਰ ਜਾਂਦੇ ਸੀ ਉਦੋਂ ਤਾਂ ਇਹ ਨਾ ਕਾਮਯਾਬੀਆਂ ਵਿਖਾਉਂਦੀਆਂ ਵੀ ਨਾ ਕਾਮਯਾਬੀ ਸਰਕਾਰ ਦੀ, ਜਦੋਂ ਇਹਨਾਂ ਵਾਰੀ ਜਾਂਦੇ ਉਦੋਂ ਕਹਿੰਦੇ ਬਹੁਤ ਵਧੀਆ ਹੋ ਰਿਹਾ। ਇਹ ਤੁਸੀਂ ਆਪ ਦੱਸੋ।
ਤੁਸੀਂ ਹਰੇਕ ਵਿਸ਼ੇ ਤੇ ਬੋਲਦੇ ਆ, ਜਾਣੀ ਕਿ ਸਰਕਾਰ ਨੂੰ ਮੁੱਦਿਆਂ ਤੇ ਘੇਰਦੇ ਆ। ਪੰਜਾਬ ਦੇ ਵਿੱਚ ਜਿਹੜੀਆਂ ਫੈਕਟਰੀਆਂ ਲੱਗਣ ਸੀ, ਮਾਨ ਸਾਹਿਬ ਕਹਿੰਦਾ ਸੀ ਬਾਹਰੋਂ ਆ ਕੇ ਲੋਕ ਫੈਕਟਰੀਆਂ ਲਾਉਣਗੇ, ਗੋਰੇ ਆਉਣਗੇ, ਕੰਮ ਚਲਾਉਣਗੇ। ਸਾਡੇ ਜਿਹੜੇ ਆਈਲੈਟਸ ਕਰਕੇ ਬੱਚੇ ਬਾਹਰ ਜਾ ਰਹੇ ਆ, ਉਹਨਾਂ ਨੂੰ ਕੋਈ ਜਾਣ ਦੀ ਲੋੜ ਨਹੀਂ ਪੈਣੀ, ਇੱਥੇ ਆਈਲੈਟਸ ਬਣਾ ਦਾਂਗੇ ਅਸੀਂ ਸੈਂਟਰ, ਠੀਕ ਹੈ।
ਤੇ
ਤੇ ਉਹ ਤੁਸੀਂ ਕਿੰਨੇ ਕੁ ਵੇਖ ਲਏ ਪੰਜਾਬ ਦੇ ਵਿੱਚ?
ਮੈਂ ਗੋਰਾ ਹੀ ਸੀ, ਇੱਧਰ ਆ ਕੇ ਕਾਲਾ ਹੋ ਗਿਆ।
ਅੱਛਾ
ਮੈਂ ਇੰਗਲਿਸ਼ ਭੁੱਲ ਗਿਆ, ਇੱਧਰ ਆ ਗਿਆ। ਸਾਰੇ ਗੋਰੇ ਹੀ ਇੱਧਰ ਆਏ ਬੈਠੇ। ਆਓ ਵੀ ਭਾਈ ਉਰੇ ਆ, ਤੂੰ ਤਾਂ ਵਾਕਈ ਗੋਰਾ, ਉਰੇ ਆ।
ਜੀ
ਆ ਵੀ ਗੋਰਾ ਸੀ, ਆਵੇ ਇੱਧਰ ਆ ਕੇ ਵੀ ਕਾਲਾ ਹੋਣ ਲੱਗ ਗਿਆ। ਇਹ ਬਾਹਰੋਂ ਹੀ ਆਇਆ, ਕਿਹੜੀ ਕੰਟਰੀ ਚੋਂ ਆਇਆ?
ਫੋਰਨ ਚੋਂ।
ਇੰਗਲਿਸ਼ ਚ ਦੱਸ। ਇਹ ਇੰਗਲਿਸ਼ ਫੋਰਨ ਚੋਂ ਆਇਆ। ਬਾਈ ਜੀ ਕਿਹੜੀ ਇਹਨਾਂ ਗੱਲ, ਆਪਦਾ ਪਰਿਵਾਰ ਤੇ ਤਾਂ ਬਾਹਰ ਫਿਰਦਾ, ਭਲਾ ਮੇਰੇ ਗੱਲਾਂ ਫਿਰ ਉਹਨੂੰ ਕਹੂੰਗਾ।
ਜੀ
ਇਹ ਕਹਿਣ ਦੀਆਂ ਗੱਲਾਂ, ਇਹ ਫਿਲਮਾਂ ਦੇ ਵਿੱਚ ਐਕਟਿੰਗ ਚੰਗੀ ਲੱਗਦੀ ਹੈ। ਇਹ ਐਵੇਂ ਕਹੇ ਗੋਰੇ, ਕਿਹੜਾ ਗੋਰਾ ਵਿਖਾ ਸਾਨੂੰ, ਇਹ ਗੋਰਿਆਂ ਦੀ ਗੱਲ ਕਰਦਾ, ਉਧਰੋਂ ਅਫਰੀਕਾ ਚੋਂ ਕਾਲੇ ਨਹੀਂ ਚੱਲ ਕੇ ਆਏ।
ਜੀ।
ਇਹ ਗੱਲਾਂ ਐਵੇਂ ਆ
vishabhDeep ਜੀ, ਤੁਸੀਂ ਜਾਣੀ ਕਿ ਸਰਕਾਰ ਨੂੰ ਮੈਂ ਪਹਿਲਾਂ ਦੱਸਿਆ ਮੁੱਦਿਆਂ ਤੇ ਘੇਰਦੇ ਆ, ਬੜਾ ਜਾਣੀ ਕਿ ਰੌਲਾ ਪਾਉਂਦੇ ਆ, ਬਚੋ ਬਚੋ ਪੰਜਾਬੀਓ ਬਚੋ, ਲੁੱਟੀ ਜਾਂਦੀ ਸਰਕਾਰ। ਸਰਕਾਰ ਨਹੀਂ, ਹੋਰਾਂ ਲੋਕਾਂ ਨੂੰ ਵੀ ਜਾਣੀ ਕਿ ਤੁਸੀਂ ਘੇਰਦੇ ਆ, ਚਾਹੇ ਤੋਂ ਪਹਿਲਾਂ ਸਰਕਾਰ ਚਲੀ ਗਈ ਹੈ। ਜਿਹੜੀ ਸਾਡੀ ਨੌਜਵਾਨ ਪੀੜ੍ਹੀ ਹੈ ਉਹ ਤੁਹਾਡੇ ਨਾਲ ਕਿਤੇ ਜੁੜਦੀ ਨਜ਼ਰ ਨਹੀਂ ਆ ਰਹੀ।
ਜੀ।
ਉਹਨਾਂ ਨੂੰ ਤੁਹਾਡੇ ਵਰਗੇ ਨੌਜਵਾਨਾਂ ਦੇ ਨਾਲ ਜੇ ਜੁੜਨ, ਸ਼ਾਇਦ ਸਾਡਾ ਪੰਜਾਬ ਬਚ ਜੇ। ਜਿਵੇਂ ਤੁਸੀਂ ਹੋ ਗਏ, ਝੋਟੇ ਵਰਗੇ ਹੋ ਗਏ, Lakha Sidhana ਸਾਡਾ ਵੀਰ ਹੋ ਗਿਆ, ਉਹ ਵੀ ਜਾਣੀ ਕਿ ਹਰੇਕ ਮੁੱਦੇ ਤੇ ਸਰਕਾਰ ਨੂੰ ਘੇਰਦਾ, ਜਾਣੂ ਕਰਾਉਂਦਾ ਲੋਕਾਂ ਨੂੰ, ਠੀਕ ਹੈ। ਸਾਡੇ ਜਿਹੜੇ ਸੁੱਤੀ ਨੌਜਵਾਨ ਪੀੜ੍ਹੀ ਪਤਾ ਨਹੀਂ ਕਿੱਥੇ ਪਈ ਆ, ਇੱਕ ਬਸ ਕਮੈਂਟ ਜ਼ਰੂਰ ਕਰਨ ਜਾਂਦੇ ਆ।
ਵੇਖੋ ਪਿਆਰੇ ਸੱਜਣ ਜੀ, ਮੈਂ ਐਵੇਂ ਝੂਠ ਮਾਰਦਾ ਤੁਹਾਨੂੰ ਵੀ ਬੱਲੇ ਬੱਲੇ ਹੋ ਜੂ, ਸ਼ਾਵਾ ਸ਼ਾਵਾ ਹੋ ਜੂ। ਮੈਂ ਝੂਠ ਮਾਰਨ ਵਾਲੇ ਕੰਮ ਚੋਂ ਨਹੀਂ ਕਰੂੰਗਾ।
ਜੀ
ਝੋਟੇ ਦੇ ਨਾਲ ਕੱਲ੍ਹ ਨੂੰ ਜੁੜ ਸਕਦੇ ਆ, ਕਿਉਂਕਿ ਝੋਟੇ ਦਾ ਨਾਂ ਹੋ ਗਿਆ।
ਜੀ
ਜਿਹੜਾ ਮੇਰੇ ਵਰਗੇ ਦੇ ਨਾਲ ਆ ਲੋਕ ਚੱਲਦੇ ਆ ਭਾਈ ਗੱਡੀਆਂ, ਜੇ ਤਾਂ ਮੇਰੇ ਕੋਲੇ ਵੀ ਫੋਰਚੂਨਰ ਹੋਣ ਤਾਂ ਘੂੰ ਘੂੰ ਕਰਦੀਆਂ ਮੇਰੇ ਮਗਰ ਵੀ ਚੱਲ ਪੈਣ, ਪਰ ਨਹੀਂ।
ਜੀ
ਇਸ ਦੇਸ਼ ਦੇ ਵਿੱਚ ਜੇਕਰ ਤੁਸੀਂ ਕਾਰ ਦੇ ਵਿੱਚੋਂ ਉਤਰ ਕੇ ਮਜ਼ਾਕੀਆ ਗੱਲ ਕਰੋਗੇ ਤਾਂ ਉਹ ਗੱਲ ਸੀਰੀਅਸ ਲਈ ਜਾਊਗੀ। ਮੈਂ ਫਿਰ ਤੋਂ ਕਹਿਣਾ, ਭਗਵੰਤ ਮਾਨ ਦੇ ਮਜ਼ਾਕਾਂ ਨੂੰ ਵੀ ਲੋਕਾਂ ਨੇ ਸੀਰੀਅਸ ਲੈ ਲਿਆ। ਝੂਠ ਤਾਂ ਨਹੀਂ ਕੋਈ? ਮਜ਼ਾਕ ਕੀਤੇ ਸੀ, ਖਾਲਸਾ ਜੀ ਸਤਿ ਸ਼੍ਰੀ ਅਕਾਲ ਜੀ। ਉਹਨੇ ਮਜ਼ਾਕ ਕੀਤੇ ਸੀ, ਉਹਨਾਂ ਨੂੰ ਸੀਰੀਅਸ ਲੈ ਲਿਆ, ਪਰ ਦੂਜੇ ਪਾਸੇ ਆਮ ਲੋਕ ਮੇਰੇ ਵਰਗੇ ਜਿਨ੍ਹਾਂ ਨੇ ਸੀਰੀਅਸ ਗੱਲਾਂ ਕੀਤੀਆਂ ਸੀ, ਉਹਨਾਂ ਨੂੰ ਮਜ਼ਾਕ 'ਚ ਲੈ ਲਿਆ।
ਹਾਂ, ਸਰਿੰਜਾਂ ਦੇ ਵਿੱਚ ਜੈਲ, ਚੂਰਨ, ਨਿੱਕੇ ਨਿੱਕੇ ਗੋਲੀਆਂ ਭਰ ਕੇ ਆ ਰਹੀਆਂ। ਉਹ ਸਾਡੇ ਬੱਚਿਆਂ ਨੂੰ ਹੁਣੇ ਜਾਣੀ ਕਿ ਟੀਕਿਆਂ ਨੂੰ ਜਾਣੂ ਕਰਾ ਰਹੇ ਆ ਵੀ ਇਹ ਟੀਕਾ ਜਿਹੜਾ ਸਾਨੂੰ ਪਤਾ ਨਹੀਂ ਸੀ ਨਾ ਬੱਚਿਆਂ ਨੂੰ ਵੀ ਟੀਕਾ, ਜਿੱਥੋਂ ਉਹ ਸਰਿੰਜ ਆਈ, ਪਹਿਲੀ ਗੱਲ ਤਾਂ ਸਰਿੰਜ ਤੇ ਬੈਨ ਆ, ਸਰਿੰਜ ਆਮ ਬੰਦੇ ਨੂੰ ਮਿਲਦੀ ਨਹੀਂ ਆਧਾਰ ਕਾਰਡ ਤੋਂ ਬਿਨਾਂ। ਉਹ ਸਰਿੰਜਾਂ ਇੰਨੀਆਂ ਆਈਆਂ ਕਿੱਥੋਂ? ਫਿਰ ਉਹ ਦੁਕਾਨ ਤੇ ਵੇਚਣ ਆਉਂਦਾ ਭਰ ਕੇ ਚੂਰਨ ਵਾਲਾ ਬੰਦਾ ਜਿਹੜਾ ਜੈਲ ਭਰੀ ਹੈ, ਉਹ ਤੇ ਜਾਣੀ ਕਿ ਖਿਚਾਈ ਕਿਉਂ ਨਹੀਂ ਹੁੰਦੀ? ਕਿੱਥੇ ਸੁੱਤੇ ਪਏ ਸਾਡੇ ਅਫਸਰ? ਜ਼ਿਆਦਾ ਤੌਰ ਤੇ ਸਾਡੀ ਜਿਹੜੀ ਅਫਸਰਸ਼ਾਹੀ ਹੈ ਨਾ, ਕੱਲਾ ਆਪਾਂ ਸਰਕਾਰ ਨੂੰ ਵੀ ਨਾ ਕਹੀਏ, ਜਿਹੜੀ ਸਰਕਾਰ ਤੋਂ ਜਿਹੜੀ ਅਫਸਰ ਹੈ ਉਹ ਡਰਦੇ ਨਹੀਂ। ਜੇਕਰ ਅਫਸਰ ਖਿੱਚੇ ਹੋਣ, ਸ਼ਾਇਦ ਸਾਡੀ ਸਰਕਾਰ ਖਿੱਚਦੇ ਉਹਨਾਂ ਨੂੰ, ਸੁਧਾਰ ਹੋ ਜੇ ਕੁਛ।
ਬਾਈ ਜੀ, ਜੇਕਰ ਸਰਕਾਰ ਆ ਕੇ ਗੱਲ ਸਰਕਾਰ ਤੇ ਹੋਣੀ ਆ, ਜਿਹੜੀਆਂ ਤੁਸੀਂ ਗੱਲ ਕੀਤੀ ਚੂਰਨਾਂ ਦੀ, ਉਹ ਮੇਰੇ ਦਿਮਾਗ ਦੇ ਵਿੱਚ ਹੁਣ ਆਇਆ, ਕਈ ਚੋਕਲੇਟਾਂ ਵੀ ਪਾ ਪਾ ਭੇਜ ਰਹੇ ਆ।
ਹਾਂ, ਚੋਕਲੇਟਾਂ
ਇਹ ਗੱਲ ਗਲਤ ਆ। ਸਭ ਤੋਂ ਵੱਡੀ ਗੱਲ ਤੇ ਇਹ ਆ ਪਿਆਰੇ ਸੱਜਣ ਜੀ, ਕੱਲਾ ਚਿੱਟਾ ਤੇ ਕੱਲੀ ਸਰਿੰਜ ਸਾਡਾ ਮੁੱਦਾ ਨਹੀਂਗਾ, ਮੁੱਦਾ ਸਾਡਾ ਸ਼ਰਾਬ ਵੀ ਆ। ਸ਼ਰਾਬ ਚੱਲ ਰਹੀ ਆ, ਲੋਕ ਪੀ ਰਹੇ ਆ, ਡਿੱਗ ਰਹੇ ਆ। ਮੈਂ ਇਹ ਕਹਿੰਦਾ ਵੀ ਸਰਕਾਰ ਤੇ ਆ ਜਿਹੜੀ ਸ਼ਰਾਬ ਤੇ ਵੀ ਕਾਨੂੰਨ ਬਣਨਾ ਚਾਹੀਦਾ, ਜਿਹੜਾ ਬੰਦਾ ਪੀਂਦਾ ਉਹ ਪੌਗੇ ਤੋਂ ਵੱਧ ਨਾ ਪੀ ਸਕੇ ਜੀ, ਇਹ ਬਣਨੇ ਚਾਹੀਦੇ। ਪਰ ਉਹਨਾਂ ਨੂੰ ਪੈਸਾ ਚਾਹੀਦਾ, ਤੁਸੀਂ ਨਹੀਂ ਚਾਹੀਦੇਗੇ ਉਹਨਾਂ ਨੂੰ।
ਜਿਹੜੀ ਕਮਾਈ ਹੈ ਨਾ ਸਰਕਾਰ ਨੂੰ, ਜਾਣੀ ਕਿ ਨਸ਼ੇ ਤੋਂ ਬਹੁਤ ਜ਼ਿਆਦਾ ਇਨਕਮ ਹੈ। ਜਿਹੜੀਆਂ ਸਰਕਾਰਾਂ ਚੱਲਦੀਆਂ ਉਹ ਨਸ਼ੇ ਨਾਲ ਹੀ ਚੱਲਦੀਆਂ। ਤੁਸੀਂ ਯੂਪੀ ਜਾਓ, ਬਿਹਾਰ ਜਾਓ, ਰਾਜਸਥਾਨ ਜਾਓ, ਉੱਥੇ ਨਸ਼ਾ ਬੰਦ ਹੈ। ਨਾਲੇ ਸਾਡੇ ਪੰਜਾਬ ਨਾਲੋਂ ਸਟੇਟਾਂ ਵੱਡੀਆਂ ਸਟੇਟਾਂ ਉਹ। ਜੇ ਅਸੀਂ ਗੱਲ ਕਰੀਏ ਨਾ ਵੀ ਬਿਹਾਰ ਦੀ ਗੱਲ ਕਰੀਏ, ਯੂਪੀ ਕਿੱਡੀ ਸਟੇਟ ਆ, ਪੰਜਾਬ ਤਾਂ ਬਹੁਤ ਛੋਟੀ ਜਿਹੀ ਸਟੇਟ ਆ।
ਪਹਿਲਾਂ ਤੁਹਾਡੀ ਸਟੇਟ ਛੋਟੀ ਕੀਤੀ ਗਈ, ਹੁਣ ਤੁਹਾਨੂੰ ਨਸ਼ਾ ਦਿੱਤਾ ਗਿਆ। ਕਦੇ ਕਾਸੇ ਦੀਆਂ ਮਾਰਾਂ, ਕਦੇ ਕਾਸੇ ਦੀਆਂ ਮਾਰਾਂ। ਇਸੇ ਤਾਂ ਕਹਿ ਰਹੇ ਵੀ ਪੰਜਾਬ ਖਤਮ ਹੋ ਰਿਹਾ। ਸਮਝ ਨਹੀਂ ਪੈਣੀ ਗੱਲ। ਜਿਹੜੀ ਹੁਣ ਆ ਗਈ ਸ਼ਰਾਬ ਦੀ ਗੱਲ, ਪੰਜਾਬ ਦੇ ਲੋਕ ਖੜੇ ਇੱਥੇ ਵੀ ਸੁਣ ਲੈਣ, ਜਿਹੜਾ ਵੀ ਕੋਈ ਸ਼ਰਾਬ ਪੀਂਦਾ ਧਿਆਨ ਨਾਲ ਗੱਲ ਸੁਣ ਲਵੇ, ਉਂਝ ਵੀ ਸੁਣ ਲਵੇ, ਕੋਈ ਗੱਲ ਮਾੜੀ ਨਹੀਂ। ਜਿਹੜੀ ਇੱਕ ਸ਼ਰਾਬ ਦੀ ਬੋਤਲ ਆ, ਉਹਦੇ ਤੇ ਰੇਟ ਪਾਇਆ ਹੋਇਆ 157 ਰੁਪਏ, ਚਾਹੇ ਉਹ ਮਿਨੀਮਮ ਇਹਨਾਂ ਨੇ ਕਿਹਾ ਪ੍ਰਾਈਜ਼, ਉਹ 157 ਰੁਪਏ ਪਾਏ ਆ। ਇਹ ਕਹਿੰਦੇ ਉਹ ਤੋਂ ਘੱਟ ਨਹੀਂ ਵੇਚ ਸਕਦੇ, ਤਾਂ ਉਹਨੇ 157 ਦੀ ਵੇਚੋ, ਪਰ ਉਹੀ ਬੋਤਲ 250 ਰੁਪਏ ਦੀ ਵਿਕ ਰਹੀ ਆ। ਉਹ ਜਿਹੜਾ ਪੌਗਾ ਹੁੰਦਾ ਉਹਦੇ ਤੇ ਰੇਟ ਲਿਖਿਆ 48 ਰੁਪਏ ਤੇ ਉਹ 70 ਰੁਪਈਆਂ ਦਾ ਵਿਕ ਰਿਹਾ। ਅਧੀਏ ਤੇ ਲਿਖਿਆ 78 ਰੁਪਏ, ਉਹ 120 ਦਾ ਵਿਕ ਰਿਹਾ। ਲੋਕ ਕਹਿੰਦੇ ਸ਼ਰਾਬ ਸਸਤੀ ਹੋ ਗਈ। ਮੈਂ ਕਿਹਾ ਸ਼ਰਾਬ ਸਸਤੀ ਨਹੀਂ ਹੋਈ, ਤੁਹਾਡੀ ਲੁੱਟ ਹੋ ਰਹੀ ਆ। ਇੱਕ ਦਿਨ ਦੇ ਵਿੱਚ 100 ਕਰੋੜ ਦੀ ਲੁੱਟ ਹੋ ਰਹੀ ਸ਼ਰਾਬ ਦੇ ਵਿੱਚੋਂ। ਜੇਕਰ 1 ਕਰੋੜ ਬੰਦਾ ਸ਼ਰਾਬ ਪੀਵੇ ਤਾਂ ਉਹ 100 ਰੁਪਏ ਦੀ ਇੱਕ ਬੰਦੇ ਨਾਲ ਲੁੱਟ ਆ ਨਾ। 10 ਦਿਨਾਂ ਦਾ ਹੋ ਗਿਆ 1000 ਕਰੋੜ ਤੇ ਮਹੀਨੇ ਦਾ ਹੋ ਗਿਆ 3000 ਕਰੋੜ, 10 ਮਹੀਨਿਆਂ ਦਾ ਹੋ ਗਿਆ 30,000 ਕਰੋੜ ਤੇ ਸਾਲ ਦਾ ਬਣਿਆ 36,000 ਕਰੋੜ ਰੁਪਈਆ ਜਿਹੜਾ ਅਨਲੀਗਲ ਤੌਰ ਤੇ ਸ਼ਰਾਬ ਦੇ ਵਿੱਚੋਂ ਕਮਾਇਆ ਜਾ ਰਿਹਾ। ਬਾਕੀ ਤਾਂ ਜੇ ਹੱਕ ਦੀ ਗੱਲ ਕਰੀਏ ਤਾਂ ਗੱਲ ਕਿੱਥੇ ਗਈ।
ਇਹਨਾਂ ਨੂੰ ਕੀ ਲੋੜ ਆ ਨਸ਼ੇ ਦੀ? ਪਿਆਰੇ ਸੱਜਣ, ਇਹ ਕਹਿੰਦੇ ਆ ਵੀ ਲਾਟਾਂ ਜਗਦੀਆਂ ਰਹਿਣ ਤਾਂ ਚੰਗੀਆਂ ਸ਼ਮਸ਼ਾਨ ਘਾਟਾਂ ਦੀਆਂ, ਚਿਰਾਗ ਬੁਝਦੇ ਆ ਤਾਂ ਅਸੀਂ ਕੀ ਲੈਣਾ? ਕਿਉਂਕਿ ਇਹਨਾਂ ਦੇ ਚਿਰਾਗ ਚੱਲਦੇ ਆ, ਇਹਨਾਂ ਦੇ ਚਿਰਾਗਾਂ 'ਚ ਤੇਲ ਆ, ਤੁਹਾਡੇ ਚਿਰਾਗਾਂ 'ਚ ਤੇਲ ਹੈ ਨਹੀਂ। ਤੁਹਾਡੇ ਉਹ ਇਹਨਾਂ ਜਿਹੜਾ ਚਿਰਾਗਾਂ 'ਚ ਤੇਲ ਆ, ਉਹ ਚੰਗੀ ਸਿੱਖਿਆ ਪਾਈ ਆ। ਸਾਡੇ ਚਿਰਾਗਾਂ ਦੇ ਵਿੱਚ ਇਹਨਾਂ ਨੇ ਸਕੂਲਾਂ 'ਚ ਪਾਤੇ, ਸਰਕਾਰੀ ਸਕੂਲਾਂ ਦੇ ਵਿੱਚ ਬਿਲਡਿੰਗਾਂ ਬਣਾਤੀਆਂ, ਪਰ ਉਹਦੇ ਵਿੱਚ ਟੀਚਰ ਹੈ ਨਹੀਂ। ਸਾਡੇ ਤਿਲਾਂ 'ਚ ਤੇਲ ਹੈ ਨਹੀਂ, ਅਸੀਂ ਤਿਲ ਤਿਲ ਤਬਾਹ ਹੋ ਚੁੱਕੇ ਹਾਂ।
ਇੱਕ ਗੱਲ ਹੋਰ ਹੈ, ਆਮ ਤੌਰ ਤੇ ਆਪਾਂ ਕਿਸੇ ਚੀਜ਼ ਲੈਣ ਜਾਂਦੇ ਹਾਂ ਦੁਕਾਨ ਤੇ, ਕਰਿਆਨਾ, ਮਨਿਆਰੀ ਜਾਂ ਕਿਸੇ ਵੀ ਦੁਕਾਨ ਤੇ ਲੈਣ ਜਾਂਦੇ ਹਾਂ, ਉਹਦੇ ਉੱਤੇ ਪ੍ਰਿੰਟ ਰੇਟ ਲਿਖਿਆ ਹੁੰਦਾ। ਜੇਕਰ ਪ੍ਰਿੰਟ ਰੇਟ ਤੋਂ ਸਾਨੂੰ ਦੁਕਾਨਦਾਰ ਰੇਟ ਵੱਧ ਲਾ ਦਿੰਦਾ ਕਿ ਸਾਡੇ ਲੋਕ ਹੰਗਾਮਾ ਮਚਾ ਦਿੰਦੇ ਆ, ਚਾਹੇ ਉਹ ਕੋਈ ਜਥੇਬੰਦੀਆਂ ਕਿਉਂ ਨਾ ਹੋਣ, ਚਾਹੇ ਉਹ ਸਮਾਜ ਸੇਵੀ ਲੋਕ ਕਿਉਂ ਨਾ ਹੋਣ, ਚਾਹੇ ਉਹ ਆਮ ਪਿੰਡ ਵਾਲੇ ਲੋਕ ਕਿਉਂ ਨਾ ਹੋਣ, ਕਿ ਜਦੋਂ ਹੁਣ ਪ੍ਰਿੰਟ ਰੇਟ ਘੱਟ ਲਿਖਿਆ ਦਾਰੂ ਤੇ ਤੇ ਵੇਚ ਰਹੀ ਹੈ ਸਰਕਾਰ, ਸਾਡੇ ਲੋਕ ਕੁੰਭਕਰਨ ਦੀ ਨੀਂਦ ਕਿੱਥੇ ਸੁੱਤੇ ਪਏ ਆ? ਕਿਉਂ ਨਹੀਂ ਬੋਲਦੇ? ਕੀ ਇਹਨੇ ਪੱਟੀ ਬੰਨ੍ਹੀ ਹੈ? ਕੀ ਮਜਬੂਰੀ ਇਹਨਾਂ ਦੀ?
ਬਈ ਉਹ ਪਤਾ ਹੀ ਨਹੀਂ ਉਹਨਾਂ ਨੂੰ। ਉਹ ਤਾਂ ਮੈਂ ਤਾਂ ਤੁਹਾਨੂੰ ਅੱਜ ਗੱਲ ਦੱਸੀ ਆ, ਇਹ ਤਾਂ ਮੀਡੀਆ ਦਾ ਵੀ ਕੰਮ ਬਣਦਾ ਨਾ।
ਅਸੀਂ ਤਾਂ ਉਹੀ ਗੱਲ ਕਹਿ ਰਹੇ ਨਾ, ਜੇ ਇੱਕ ਨਿੱਕਾ ਦੁਕਾਨਦਾਰ ਤੁਹਾਨੂੰ 50 ਰੁਪਈਆਂ ਦੀ ਚੀਜ਼ ਦੇ ਦੇ, ਠੀਕ ਹੈ, ਸੋਥੋਂ ਜਾਣੀ ਕਿ ਉਹ 52 ਰੁਪਏ ਲੈ ਲੇ, ਤੁਸੀਂ ਕਹੋਗੇ ਲਿਖਿਆ 52, ਤੂੰ ਉਹਨੂੰ ਲਿਖਿਆ 50 ਤੇ 52 ਸਾਤੋਂ ਕਾਹਦੇ ਲੈਣੇ ਆ? 2 ਰੁਪਏ ਵੱਧ ਲਏ ਆ। ਤੇ ਦਾਰੂ ਦੀ ਬੋਤਲ ਦੇ ਦਾ ਇਹ 2-200 ਰੁਪਏ ਵੱਧ ਲੈ ਰਿਹਾ। ਕਿਉਂ ਸੁੱਤੇ ਪਏ ਸਾਡੇ ਲੋਕ, ਕਿਉਂ ਨਹੀਂ ਬੋਲਦੇ?
ਵੇਖੋ ਪਿਆਰੇ ਸੱਜਣ ਜੀ, ਮੈਂ ਤੁਹਾਨੂੰ ਉਹਦਾ ਪਹਿਲੇ ਜਵਾਬ ਦਿੱਤਾ, ਇਹ ਤਾਂ ਲੋਕ ਵੇਖਣ। ਰਹੀ ਗੱਲ ਜੇ ਸ਼ਰਾਬੀ ਕ੍ਰਾਂਤੀ ਲਿਆਉਣਗੇ, ਜੇ ਇਹ ਕੰਮ ਚੱਲ ਪਿਆ ਤਾਂ। ਹੁਣ ਕਈ ਲੋਕ ਮੈਨੂੰ ਕਹਿਣਗੇ ਕੀ ਖਾ ਕੇ ਬੋਲਦਾ। ਮੈਂ ਕਿਹਾ ਜੇ ਨਸ਼ਾ ਖਾ ਕੇ ਬੋਲਿਆ ਜਾਂਦਾ ਹੁੰਦਾ ਤਾਂ ਨਸ਼ੇਲੀਆਂ ਨੇ ਕ੍ਰਾਂਤੀ ਲਿਆਉਣੀ ਸੀ, ਨਸ਼ੇ ਬੰਦ ਹੋ ਜਾਣੇ ਸੀ। ਇਸ ਕਰਕੇ ਲੋਕਾਂ ਦਾ ਕੁਝ ਨਹੀਂ ਕਰ ਸਕਦੇ, ਇਹਨਾਂ ਨੇ ਆਪ ਨਹੀਂ ਕਰਨਾ, ਨਾ ਲੋਕਾਂ ਨੂੰ ਕੁਝ ਕਰਨਾ। ਆਪਾਂ ਲੋਕਾਂ ਦੀ ਗੱਲ ਨਹੀਂ, ਲੋਕ ਸਮਝ ਲੈਣਾ ਇੰਨੀ ਬੜੀ ਵੱਡੀ ਗੱਲ ਹੈ ਜੀ। ਬਹੁਤ ਧੰਨਵਾਦ।
ਇਹ ਸਨ vishabhDeep ਵੀ ਫਾਜ਼ਿਲਕਾ ਸਾਡੇ ਨਾਲ, ਜਿਨ੍ਹਾਂ ਨੇ ਦੱਸਿਆ ਕਿ ਸਾਡੇ ਲੋਕਾਂ ਨੂੰ ਸਮਝਣ ਦੀ ਲੋੜ ਹੈ, ਆਪ ਹੀ ਸਮਝ ਲੈਣਾ। ਤੁਸੀਂ ਵੇਖ ਰਹੇ ਹੋ ਸੱਚ ਦੀ ਪੜਤਾਲ, ਮੈਂ ਤੁਹਾਡਾ ਅਵਤਾਰ ਸਿੰਘ ਜੀ ਤਾਰਾ। ਧੰਨਵਾਦ।